ਯਤਨ ਕਰਿ ਆਤਮ ਨਹੀਂ ਦਰਵੈ, ਹਰ ਦਰਗਹਿ ਕੋ ਕੈਸੈ ਗਵੈ। ਆਪ ਸੋ ਜੋ ਭਲਾ ਕਹਾਵੈ, ਤਸੈ ਭਲਾਈ ਨਿਕਟ ਨ ਆਵੈ। ਸਰਬ ਕੀ ਰੇਨ ਜਾਂ ਕਾ ਮਨ ਹੋਏ, ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਜਬ ਲਗ ਜਾਣੈ ਮੁਝ ਤੇ ਕਿਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਤਾਰੈ ਕੋ ਬੈਰੀ ਗੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਕੋ ਛੂਟੈ। ਸਹਸ ਘਟੇ ਲਖ ਕੋਟ ਧਾਵੈ, ਤੁਰਤ ਨ ਆਵੈ ਮਾਇਆ ਪਾਛੈ ਪਾਵੈ। ਅਨਕ ਭੋਗ ਬਿਗਿਆ ਕੀ ਕਰਿਆ ਨ ਤ੍ਰਿਪਤਾਵੈ। ਕਬ ਕਬ ਮਰੈ ਬਿਨਾ ਸੰਤੋਖ ਨਾਹੀ ਕੋ ਰਾਜੈ। ਸੁਮਨ ਮਨੋਰਥ ਬਿਰਥੈ ਸੁਭ ਕਾਜੈ। ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੈ ਪ੍ਰਾਪਤ ਹੋਏ। ਕਰਨ ਕਰਾਵਨੇ ਆਪੇ ਆਪ ਸਦਾ ਸਦਾ ਨਾਨਕ ਹਰਿ ਜਾਪ। ਕਰਨ ਕਰਾਵਨੇ ਕਰਨਹਾਰ ਇਸ ਕੇ ਆਦਿ ਕਮ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਈ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭੂ ਕੈ ਸੰਗ। ਸਭ ਬੂਝੈ ਦੇਖੈ ਕਰੈ ਵਿਵੇਕ, ਆਪੈ ਏਕ ਆਪੈ ਅਨੇਕ। ਮਰੈ ਨ ਬਿਨਸੈ ਆਵੈ ਨ ਜਾਏ, ਨਾਨਕ ਸਦੀ ਰਹਿ ਸਮਾਇ। ਆਪ ਉਪਦੇਸੈ ਸਮਝੈ ਆਪ ਆਪੇ ਰਚੈ ਸਭ ਸਭ ਕੈ ਸਾਥ। ਆਪ ਕੀਨੋ ਆਪਨ ਵਿਸਤਾਰ, ਸਭ ਕਿਛ ਉਸ ਕਾ ਕਰਨੈ ਹਾਰ। ਉਸ ਤੇ ਬਿਨ ਕਹੂੰ ਕਿਛ ਹੋਏ, ਨਾਨਕ ਨਿਰੰਤਰ ਏਕੋ ਸੋਈ। ਆਪਣੇ ਚਲਤੇ ਆਪ ਕਰਨੈ ਹਾਰ, ਕੌਤਕ ਕਰੈ ਰੰਗ ਅਪਾਰ। ਕਿਨ ਮੈਂ ਆਪ ਮਨ ਆਪਣੇ ਮਾਇ, ਨਾਨਕ ਕੀਮਤ ਕਹਿ ਨ ਜਾਏ। ਸਤ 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 ਪ੍ਰਭ ਸੁਆਮੀ ਗੁਰ ਪ੍ਰਸਾਦ, ਕਿਨੈ ਬਖਿਆਨੀ। ਸੱਚ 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 ਸਭ ਕੀਨਾ, ਪੂਰਨ ਮਦੇ ਕਿਨੈ ਬਿਰਲਾ ਚੀਨਾ। ਭਲਾ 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 ਤੇਰਾ ਰੂਪ ਅਤਿ ਸੁੰਦਰ ਭਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਨੀਐ ਸਰਵਣ ਵਿਗਿਆਨੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੁਖ ਨ ਅਰਜਾ ਘਟੈ, ਸੰਤ ਕੈ ਦੁਖ ਨ ਜਮ ਤੈ ਨਹੀਂ ਛੁਟੈ। ਸੰਤ ਕੈ ਦੁਖ ਨ ਸੁਖ ਸਭ ਜਾਏ, ਸੰਤ ਕੈ ਦੁਖ ਨ ਨਰਕ ਮੈਂ ਪਾਏ। ਸੰਤ ਕੈ ਦੁਖ ਨ ਮਤ ਹੋਏ ਮਲੀਨਾ, ਸੰਤ ਕੈ ਦੁਖ ਨ ਸੋਭਾ ਦੀਨਾ। ਸੰਤ ਕੇ ਹਤੇ ਕੋ ਰਖੈ ਨ ਕੋਏ, ਸੰਤ ਕੈ ਦੁਖ ਨ ਤਾਨ ਭ੍ਰਿਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸਤਸੰਗ ਨਿੰਦਕ ਭੀ ਤਰੈ। ਸੰਤ ਕੈ ਦੁਖ ਨ ਤੇ ਮੁਖ ਪਵੈ, ਸੰਤਨ ਸੰਤਨ ਕੈ ਦੁਖ ਨ ਕਾਗ ਜੋਨ ਲਵੈ। ਸੰਤਨ ਕੈ ਦੁਖ ਨ ਸਰਪ ਜੋਨ ਪਾਏ, ਸੰਤ ਕੈ ਦੁਖ ਨ ਦਰਖਤ ਜੋਨ ਕਰਮਾਏ। ਸੰਤਨ ਕੈ ਦੁਖ ਨ ਤ੍ਰਿਸ਼ਨਾ ਮੈਂ ਜਲੈ, ਸੰਤ ਕੈ ਦੁਖ ਨ ਸਭ ਕੋ ਛਲੈ। ਸੰਤ ਕੈ ਦੁਖ ਨ ਤੀਰਥ ਸਭ ਜਾਏ, ਸੰਤ ਕੈ ਦੁਖ ਨ ਨੀਚ ਨ ਜਾਏ। ਸੰਤ ਦੁਖੀ ਕਾ ਦਾਉ ਕੋ ਨਾਹੀ, ਨਾਨਕ ਸੰਤ ਪਵੇ ਤਾਂ ਭੀ ਗਤ ਪਾਏ। ਸੰਤ ਕਾ ਨਿੰਦਕ ਮਹਾ ਆਤਤਾਈ, ਸੰਤ ਕਾ ਨਿੰਦਕ ਖੰਡ ਖੰਡ ਨ ਪਾਏ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਕਾ ਨਿੰਦਕ ਰਾਇ ਦੀਨ। ਸਾਧ ਕਾ ਨਿੰਦਕ ਸੰਤ ਕਾ ਨਿੰਦਕ ਦੁਖੀਆ ਦੀਨ। ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਸੰਤ ਕੀ ਨਿੰਦਾ ਦੁਖ ਮੈਂ ਦੋਖ, ਨਾਨਕ ਸੰਤ ਭਵੈ ਤਾਂ ਉਸ ਭੀ ਹੋਇ ਮੋਖ। ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਾਹੀ ਮਿੱਤ। ਸੰਤ ਕਾ ਦੋਖੀ ਕੋਡ ਨ ਲਾਗੈ, ਸੰਤ ਕੈ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖ ਨਾ ਸੁਖ ਤੇ ਡਰੈ। ਸੰਤ ਕੇ ਦੁਖੀ ਕੋ ਨਾਹੀ ਥਾਉ, ਨਾਨਕ ਸੰਤ ਪਵੈ ਤਾਂ ਲਏ ਬਲਾਏ। ਸੰਤ ਕਾ ਦੁਖੀ ਅਧ ਬੀਚ ਤੇ ਟੂਟੈ, ਸੰਤ ਕਾ ਦੁਖੀ ਕਿਤੈ ਕਾਜ ਪੂਜੈ। ਸੰਤ ਕੇ ਦੁਖੀ ਕੋ ਧਿਆਨ ਫਰਮਾਈਐ, ਸੰਤ ਕਾ ਦੁਖੀ ਉਜੜ ਪਾਈਐ। ਸੰਤ ਕਾ ਦੁਖੀ ਅੰਤਰ ਤੇ ਤੋਤਾ, ਜਿਉ ਸਸ ਬਿਨਾ ਮ੍ਰਿਤਕ ਕੀ ਲੋਤਾ। ਸੰਤ ਕੇ ਦੁਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਖਾਇ। ਸੰਤ ਕੈ ਦੁਖੀ ਕੋ ਅਵਰ ਨਾ ਰਾਖਨਹਾਰ। ਨਾਨਕ ਸੰਤ ਭਵੈ ਤਨ ਲਇ ਉਬਾਰ। ਸੰਤ ਕਾ ਦੁਖੀ ਉਂਗਲ ਲਾਏ, ਜਿਉ ਜਲ ਬਿਹੂਣ ਮਛਲੀ ਤਬਰਾਏ। ਸੰਤ ਕਾ ਦੁਖੀ ਭੁਖਾ ਨਹੀਂ ਰਾਜੈ, ਜਿਉ ਪਾਵ ਗਈ ਤਨ ਨਹੀਂ ਤਰਾਪੈ। ਸੰਤ ਕਾ ਦੁਖੀ ਜੁੜੈ ਅਕੇਲਾ, ਜਿਉ ਪਿਆਰ ਤਿਲਕੈ ਤੁਮਾਈ ਵੇਲਾ। ਸੰਤ ਕਾ ਦੁਖੀ ਧਰਮ ਤੇ ਰਹਿਤ, ਸੰਤ ਕਾ ਦੁਖੀ ਸਦਾ ਮਧਿਆ ਕਹਤ। ਕਿਰਤਨ ਕਾ ਤੁਰੀ ਪਾਇ, ਨਾਨਕ ਜੋ ਤਿਸਾ ਪਾਵੈ ਸੋ ਤਿਆ। ਸੰਤ ਕਾ ਦੁਖੀ ਬਿਕਟ ਰੂਪ ਹੋਇ ਜਾਇ, ਸੰਤ ਕਾ ਦੁਖੀ ਕੋ ਦਰਗਹਿ ਮਿਲੈ ਸਦਾਇ। ਸੰਤ ਕਾ ਦੁਖੀ ਸਦਾ ਸਖਾਈਐ, ਸੰਤ ਕਾ ਦੁਖੀ ਮਰੈ ਜਵਾਈਐ। ਸੰਤ ਕੇ ਦੁਖੀ ਕੀ ਬੂਝੈ ਨਹੀਂ ਆਸਾ, ਸੰਤ ਕਾ ਦੁਖੀ ਉਠ ਚਲੈ ਨਿਰਾਸਾ। ਸੰਤ ਕਾ ਦੋਖ ਨ ਦ੍ਰਿਸ਼ਟੈ ਕੋਇ, ਜੈਸਾ ਪਾਵੈ ਤੈਸਾ ਕੋਈ ਹੋਏ। ਪਾਇਆ ਕਰਜ ਨ ਮੇਟੈ ਕੋਇ, ਨਾਨਕ ਜਾਣੈ ਸੱਚਾ ਸੋਏ। ਸਭ ਘਟ ਤਿਸ ਕੈ ਉਹ ਕਰਨਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਰਾਸ। ਸਭ ਕਿਛ ਵਰਤੈ ਤੁਧ ਕਾ ਕੀਆ, ਜੈਸਾ ਕਰੇ ਤੈਸਾ ਕੋ ਦੀਆ। ਆਪਣਾ ਕੀਲਾ ਆਪ ਕਰਨਹਾਰ, ਦੂਸਰ ਕੌਣ ਕਹੈ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਵਡਭਾਗੇ ਹੋ। ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜਨਮ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਹੋ। ਸੰਗਤਾਂ ਦੇ ਨਾਲ ਇੱਥੋਂ ਦਾ ਇਤਿਹਾਸ ਸਰਵਣ ਕਰਾਂਗੇ। ਇਹ ਸਥਾਨ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਸਥਾਨ ਹੈ। ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਹੋਇਆ।
ਇਸ ਜਗ੍ਹਾ ਤੇ ਉਸ ਵੇਲੇ ਪਿੰਡ ਹੋਇਆ ਕਰਦਾ ਸੀ ਜਿਸ ਦਾ ਨਾਮ ਸੀ ਮੱਤੇ ਦੀ ਸਰਾਂ। ਆਪਾਂ ਅੱਜ ਵੀ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਸਥਾਨ ਮੱਤੇ ਦੀ ਸਰਾਂ। ਉਹ ਪਿੰਡ ਇਸੇ ਹੀ ਜਗ੍ਹਾ ਤੇ ਸੀਗਾ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ ਜੀ ਭਾਈ ਫੇਰੂਮਲ ਜੀ ਗੁਜਰਾਤ ਦੇ ਰਹਿਣ ਵਾਲੇ ਸਨ। ਗੁਜਰਾਤ ਦੇ ਵਿੱਚ ਪਿੰਡ ਸੰਘੇਵਾਲ ਜਾਂ ਮੰਗੋਵਾਲ ਵੀ ਲਿਖਿਆ ਹੈ, ਉੱਥੋਂ ਦੇ ਰਹਿਣ ਵਾਲੇ ਸਨ। ਇਸ ਪਿੰਡ ਮੱਤੇ ਦੀ ਸਰਾਂ ਭਾਈ ਫੇਰੂਮਲ ਜੀ ਦੇ ਨਾਨਕੇ ਸਨ ਤੇ ਉਹ ਕਾਰੋਬਾਰ ਨੂੰ ਲੈ ਕਰਕੇ ਇਸ ਪਿੰਡ ਦੇ ਵਿੱਚ ਆਏ ਸਨ। ਇਸ ਕਰਕੇ ਕਿ ਇਹ ਜਿਹੜਾ ਪਿੰਡ ਆ ਬੜਾ ਅਮੀਰ ਸੀ। ਮੱਤੇ ਦੀ ਸਰਾਂ ਇਸ ਪਿੰਡ ਦੇ ਵਿੱਚ ਇੱਕ ਚੌਧਰੀ ਰਹਿੰਦਾ ਸੀ ਜਿਸ ਦਾ ਨਾਮ ਤਖਤਮਲ ਸੀ, ਜੋ ਸੱਤਰ ਪਿੰਡਾਂ ਤੇ ਰਾਜ ਕਰਦਾ ਸੀ। ਸੱਤਰ ਪਿੰਡ ਉਸ ਦੇ ਅਧੀਨ ਸਨ। ਭਾਈ ਫੇਰੂਮਲ ਜੀ ਨੇ ਇੱਥੇ ਆ ਕੇ ਲੇਖੇ ਪੱਤੇ ਦਾ, ਵਹੀ ਖਾਤੇ ਦਾ ਕਾਰਜ ਕੀਤਾ, ਇੱਥੇ ਨੌਕਰੀ ਕੀਤੀ ਚੌਧਰੀ ਤਖਤਮਲ ਦੇ ਕੋਲ। ਇੱਥੇ ਹੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਹੋਇਆ। ਮਹਾਰਾਜ ਨੇ ਆਪਣਾ ਜਿਹੜਾ ਬਚਪਨਾ ਹੈ ਉਹ ਇਸ ਨਗਰ ਦੇ ਵਿੱਚ ਗੁਜ਼ਾਰਿਆ। ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਵੀ ਜਾਬਰ ਹਿੰਦੁਸਤਾਨ ਨੂੰ ਲੁੱਟਣ ਆਏ ਤੇ ਇਸ ਪਿੰਡ ਨੂੰ ਖਾਸ ਕਰਕੇ ਲੁੱਟਿਆ ਜਾਂਦਾ ਸੀ, ਕਿਉਂਕਿ ਅਮੀਰ ਬੜਾ ਸੀ ਨਾ ਪਿੰਡ। ਚੌਧਰੀ ਤਖਤਮਲ ਨੇ ਆਪਣੀ ਫੌਜ ਬਣਾਈ ਹੋਈ ਸੀ। ਜਦੋਂ ਜਾਬਰ ਹਮਲਾ ਕਰਦੇ ਸਨ, ਕੁਝ ਲੁੱਟ ਕੇ ਲੈ ਜਾਂਦੇ ਸਨ, ਕੁਝ ਬਚਾ ਲਿਆ ਜਾਂਦਾ ਸੀ। ਤੇ ਕਹਿੰਦੇ ਹਨ ਕਿ ਇੱਕ ਹਮਲੇ ਹਮਲੇ ਦੇ ਵਿੱਚ ਜਿਹੜਾ ਚੌਧਰੀ ਤਖਤਮਲ ਸੀ ਉਹ ਮਾਰਿਆ ਗਿਆ। ਤੇ ਜਦੋਂ ਚੌਧਰੀ ਤਖਤਮਲ ਮਾਰਿਆ ਗਿਆ ਤੇ ਨਗਰ ਦੇ ਲੋਕਾਂ ਨੇ ਸੋਚਿਆ ਬਈ ਜਿਹੜਾ ਆਪਣੀ ਰੱਖਿਆ ਕਰਦਾ ਸੀ ਜਦੋਂ ਉਹੀ ਮਾਰਿਆ ਗਿਆ, ਇੱਥੇ ਰਹਿਣ ਦਾ ਕੀ ਫਾਇਦਾ, ਇੱਥੇ ਤੇ ਨਿੱਤ ਹਮਲੇ ਹੁੰਦੇ ਹਨ। ਸੋ ਇਸ ਗੱਲ ਨੂੰ ਲੈ ਕਰਕੇ ਜਿਹੜੇ ਨਗਰ ਦੇ ਵਾਸੀ ਸਨ ਉਹ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਠੀਕ ਲੱਗਿਆ ਉੱਥੇ ਉੱਥੇ ਜਾ ਕੇ ਰਹਿਣ ਲੱਗ ਗਏ, ਇਸ ਨਗਰ ਨੂੰ ਛੱਡ ਗਏ ਤੇ ਇਹ ਨਗਰ ਉਜੜ ਗਿਆ। ਇੱਥੋਂ ਮਹਾਰਾਜ ਜੀ ਦਾ ਪਰਿਵਾਰ ਹਰੀਕੇ ਪੱਤਣ ਹੁੰਦਾ ਹੋਇਆ ਖਡੂਰ ਸਾਹਿਬ ਜਾ ਕੇ ਰਹਿਣ ਲੱਗ ਪਏ।
ਸੋ ਇਹ ਇੱਥੋਂ ਦਾ ਇਤਿਹਾਸ ਹੈ। ਤੇ ਇਸ ਨਗਰ ਦੇ ਵਿੱਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੀ ਆਏ ਹਨ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਏ ਹਨ। ਬਹੁਤ ਵੱਡਾ ਇਤਿਹਾਸ ਹੈ ਇੱਥੋਂ ਦਾ। ਬੀਬੀ ਸਬਰਾਈ ਜੀ, ਮਾਤਾ ਬਰਾਈ ਵੀ ਕਹਿੰਦੇ ਆ, ਜਿਨ੍ਹਾਂ ਕੋਲ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਰਤਾਰਪੁਰ ਗੁਰਗੱਦੀ ਮਿਲੀ ਤੇ ਖਡੂਰ ਸਾਹਿਬ ਆ ਕੇ ਬੀਬੀ ਬਰਾਈ ਦੇ ਘਰ ਰਹੇ ਹਨ। ਉਹ ਵੀ ਇੱਥੋਂ ਦੇ ਵਸਨੀਕ ਸਨ। ਬੀਬੀ ਬਰਾਈ ਜੀ ਚੌਧਰੀ ਤਖਤਮਲ ਦੀ ਲੜਕੀ ਸੀ। ਸੋ ਆਪ ਭਾਗਾਂ ਵਾਲੇ ਹੋ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਜਨਮ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ। ਸਭ ਨੂੰ ਗੁਰੂ ਘਰ ਵੱਲੋਂ ਜੀਓ ਆਇਆਂ ਆਖਿਆ ਜਾਂਦਾ ਹੈ। ਗੁਰੂ ਕੇ ਲੰਗਰ ਤਿਆਰ ਹਨ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵਹੁ ਹਰੀ ਕੇਰਾ। ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਵੇਖੋ ਵਾਕ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਜਿਨ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਨ ਕਰ ਧਾਰੀਆਂ। ਪੰਚ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ, ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਜਿਨ ਕਰੇ ਅਨਹਦ ਵਾਜੇ। ਅਨਹਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ।